ਇੱਕ ਵਾਰ ਉਹ ਰਾਜਾ ਖੜਾ ਹੈ ਔਰ ਇੱਕ ਫਕੀਰ ਉਥੇ ਹੀ ਗੁਜ਼ਰ ਰਿਹਾ ਹੈ ਫਕੀਰ ਗੁਜ਼ਰ ਰਿਹਾ ਹੈ ਤਉ ਰਾਜਾ ਜਦ ਵੀ ਰਾਜੇ ਦੇ ਕੋਲ ਦੀ ਕੋਈ ਜਾਂਦਾ ਸੀ ਨਾ ਦੇਖਦਾ ਸੀ ਰਾਜਾ ਪੁੱਛਦਾ ਸੀ ਪੁੱਛੋ ਵੀ ਇਹਨੂੰ ਕੋਈ ਚਾਹੀਦਾ ਤਾਂ ਦੇ ਦਿਓ ਕਹਿੰਦੇ ਫਕੀਰ ਨੰਗ ਰਿਹਾ ਹੈ ਤਉ ਪਹਿਲੇ ਫਕੀਰ ਸੀ ਜਿਹਨਾਂ ਰਾਜੇ ਨੂੰ ਬਹੁਤਾ ਗੌਰ ਹੀ ਨਹੀਂ ਕੀਤੀ ਨਹੀਂ ਤਾਂ ਲੋਕ ਜਾਂਦੇ ਸੀ ਰਾਜੇ ਨੂੰ ਹੱਥ ਜੋੜ ਕੇ ਨਮਸਕਾਰ ਕਰਕੇ ਜਾਂਦੇ ਸੀ ਪਰ ਫਕੀਰਾਂ ਦਾ ਧਿਆਨ ਹੀ ਆਪਣੇ ਰੱਬ ਵੱਲ ਸੀ ਇਸ ਲਈ ਉਹ ਆਪਣੇ ਰੱਬ ਰੱਬ ਕਰਦੇ ਤੁਰੇ ਜਾ ਰਹੇ ਰਾਜੇ ਦੇ ਮੋਹਰ ਦੀ ਨੰਗੇ ਦੇਖਿਆ ਤੱਕ ਨਹੀਂ ਤਾਂ ਰਾਜ ਨੇ ਕਿਹਾ ਕਿਰਾ ਫਕੀਰ ਹੈ ਜਨਾ ਮੈਨੂੰ ਦੇਖਿਆ ਤੱਕ ਨਹੀਂ ਬੁਲਾਓ ਇਸ ਨੂੰ ਇਹਨੂੰ ਪਤਾ ਤਾਂ ਲੱਗੇ ਮੈਂ ਕੌਣ ਕਹਿੰਦੇ ਸੈਨਿਕ ਗੇ ਫਕੀਰ ਨੂੰ ਬੁਲਾਇਆ ਜਦੋਂ ਫਕੀਰ ਆਏ ਤਾਂ ਰਾਜ ਨੇ ਤੇ ਆਇਆ ਫਕੀਰ ਤੂੰ ਮੇਰੇ ਹਾਲ ਦੇਖਿਆ ਵੀ ਨਹੀਂ ਔਰ ਚਲਾ ਗਿਆ ਤੈਨੂੰ ਪਤਾ ਨਹੀਂ ਇਸ ਨਗਰ ਦਾ ਮੈਂ ਬਾਦਸ਼ਾਹ ਹਾਂ ਰਾਜਾ ਹਾਂ ਉਸ ਲਈ ਫਕੀਰ ਕਹਿੰਦੇ ਮਾਫ ਕਰਨਾ ਬਾਦਸ਼ਾਹ ਮੇਰੀਆਂ ਨਜ਼ਰਾਂ ਇੱਕੋ ਹੀ ਬਾਦਸ਼ਾਹ ਮੇਰਾ ਧਿਆਨ ਹੀ ਸਦਾ ਉਧਰ ਰਹਿੰਦਾ ਹੈ ਤਾਂ ਬਾਦਸ਼ਾਹ ਰਹਿ ਗਿਆ ਉਹ ਕਿਹੜਾ ਬਾਦਸ਼ਾਹ ਹੈ ਮੈਂ ਤਾਂ ਇਸ ਨਗਰ ਦਾ ਬਾਦਸ਼ਾਹ ਤਾਂ ਮੈਂ ਹਾਂ ਤੂੰ ਕਿਹੜੇ ਬਾਦਸ਼ਾਹ ਦੀ ਗੱਲ ਕਰ ਰਿਹਾ ਹੈ ਉਸਲੇ ਫਕੀਰ ਨੇ ਕਿਹਾ ਮਹਾਰਾਜ ਤੁਸੀਂ ਇਹ ਨਗਰ ਦੇ ਬਾਦਸ਼ਾਹ ਹੋ ਤਾਂ ਮੈਂ ਦੋ ਜਹਾਨਾਂ ਦੇ ਬਾਦਸ਼ਾਹ ਖੁਦਾ ਦੀ ਗੱਲ ਕਰ ਰਿਹਾ ਮੇਰਾ ਧਿਆਨ ਹੀ ਉਧਰ ਹੀ ਸੀ ਔਰ ਜੇ ਜਿਹੜੀ ਤਾਰ ਉਧਰ ਜੁੜੀ ਹੋਵੇ ਜਿਦਾ ਸਮਝ ਲਓ ਜਿਹਦੀ ਬੜੀਆਂ ਨਾ ਤਾਰ ਜੁੜੀਆਂ ਹੋਵੇ ਉਹਨੂੰ ਛੋਟੇ ਨਜ਼ਰ ਕਿੱਥੋਂ ਆਂਦੇ ਪਰ ਇਹ ਹੰਕਾਰ ਦੀ ਗੱਲ ਨਹੀਂ ਹੈ ਇਹ ਪਿਆਰ ਦੀ ਗੱਲ ਹੈ ਜੋਕੇ ਜਿਹਨੂੰ ਪ੍ਰਮਾਤਮਾ ਨਾਲ ਪਿਆਰ ਹੋਵੇ ਉਹਨੂੰ ਰੱਬ ਹੀ ਹਰ ਜਗ੍ਹਾ ਨਜ਼ਰ ਆਉਂਦਾ ਹੈ ਸਮਝ ਦਿਓ ਕਿ ਨਹੀਂ ਤਾਂ ਉਸਲੇ ਬਾਦਸ਼ਾਹ ਨੇ ਕਿ ਅੱਛਾ ਚਲ ਠੀਕ ਹੈ ਗੱਲ ਤੂੰ ਭਗਵਾਨ ਦੀ ਕੀਤੀ ਤਾਂ ਵਾਕਈ ਉਹ ਰੱਬ ਉਹ ਭਗਵਾਨ ਪੂਰੇ ਸੰਸਾਰ ਦਾ ਬਾਦਸ਼ਾਹ ਹੈ ਰਾਜਾ ਹੈ ਪਰ ਇਸ रियासत ਦਾ ਰਾਜਾ ਮੈਂ ਹਾਂ ਸੋ ਦੱਸ ਅਗਰ ਤੈਨੂੰ ਕੋਈ ਚੀਜ਼ ਚਾਹੀਦੀ ਤਾਂ ਮੰਗ ਉਸਲੇ ਫਕੀਰ ਮੁਸਕਰਾਇਆ ਕਿ ਰਾਜਾ ਦਿੱਤੋ ਕੀ ਮੰਗਣਾ ਨਾਲੇ ਜੇ ਤੈਨੂੰ ਮੰਗਾ ਵੀ ਤਾਂ ਤੂੰ ਉਹ ਦੇ ਹੀ ਨਹੀਂ ਪਾਣਾ ਜੋ ਸਾਨੂੰ ਚਾਹੀਦਾ ਹੈ ਰਾਜੇ ਨੇ ਕਿਹਾ ਮੇਰਾ ਧਨ ਇਹ ਤਾਂ जग जाहीर ਹੈ ਮੈਂ ਚਕਰਵਤੀ ਸਮਰਾਟ ਨਾ ਮੇਰੇ ਕੋਲ ਜਿੰਨਾ ਧਨ ਹੈ ਜਿੰਨੀ ਦੌਲਤ ਹੈ ਇੰਨੀ ਤਾਂ ਸ਼ਾਇਦ ਕਿਸੇ ਕੋ ਹੋਵੇ ਹੀ ਨਾ ਵੇ ਇੱਕ ਵਾਰ ਦੱਸ ਤੈਨੂੰ ਚਾਹੀਦਾ ਕੀ ਹੈ ਉਸਨੇ ਫਕੀਰ ਮੁਸਕਰਾਇਆ ਕਿਉਂਕਿ ਦੇਖ ਲਿਆ ਕਿ ਰਾਜੇਂਦਰ ਹੰਕਾਰ ਹੈ ਫਕੀਰ ਨੇ ਆਪਣੀ ਝੋਲੀ ਚੋਂ ਕਾਸਾ ਕੱਢਿਆ ਕਾਸਾ ਕੱਢੀ ਕਹਿੰਦੇ ਲੈ ਰਾਜਾ ਫਿਰ ਜੇ ਤੈਨੂੰ ਲੱਗਦਾ ਤੇ ਮੇਰੇ ਕਾਸੇ ਨੂੰ ਭਰ ਦੇ ਤੂੰ ਰਾਜੇ ਨੇ ਕਿਹਾ ਅ ਨਿਕਲ ਜਾ ਕਾਸਾ ਕਿੰਨਾ ਕ ਭਰਨਾ ਇਹਦੇ ਵਿੱਚ ਫਮੇ ਦੇਓ ਕਿੰਨਾ ਕ ਪੈਣਾ ਹੈ ਇਸ਼ਾਰਾ ਕੀਤਾ ਆਪਣੇ ਸੈਨਿਕਾਂ ਨੂੰ ਜਾਓ ਬਈ ਲਿਆਓ ਸੋਨੇ ਨਾਲ ਭਰ ਦਿੰਦੇ ਸੋਨੇ ਦੇ ਮੋਹਰੇ ਲੈ ਕੇ ਆਓ ਕਿਉਂਕਿ ਇਹਦੇ ਚਾਵਲ ਆਟਾ ਦਾਲ ਕੀ ਪਾਣਾ ਸੋਨੇ ਦੇ ਮੋਹਰੇ ਨਾਲ ਹੀ ਭਰ ਦਿੰਦੇ ਇਹਨੂੰ ਵੀ ਪਤਾ ਲੱਗੇ ਕਿ ਕਿਸ ਬਾਦਸ਼ਾਹ ਦੇ ਕੋਲ ਮੈਂ ਗਿਆ ਸੀ ਤਾਂ ਕਿਸ ਬਾਦਸ਼ਾਹ ਦੇ ਕੋਲ ਮੈਨੂੰ ਕਿਹੜੀ ਦਾਤ ਮਿਲੀ ਕਹਿੰਦੇ ਸੋਨੇ ਦੇ ਮੋਹਰੇ ਮੰਗਾਈਆਂ ਗਈਆਂ ਰਾਜੇ ਨੇ ਬੁੱਕ ਭਰ ਕੇ ਉੱਚ ਪਾਇਆ ਆਪਣੇ ਸੋਚ ਦੇ ਮੁਤਾਬਿਕ ਇੰਨਾ ਕਸਾ ਹੈ ਤਾਂ ਇੱਕ ਬੁੱਕ ਨਾ ਭਰ ਜਾਣਾ ਹੈ ਪਰ ਜਿੱਦਾਂ ਹੀ ਬੁੱਕ ਵਿੱਚ ਪਾਇਆ ਕਸਾ ਫਿਰ ਖਾਲੀ ਫਕੀਰ ਹੱਸੇ ਕਹਿੰਦੇ ਬਾਦਸ਼ਾਹ ਭਰਿਆ ਨਹੀਂ ਉਹ ਤਾਂ ਕਹਿੰਦਾ ਸੀ ਭਰ ਦੇਵਾਂਗੇ ਬਾਦਸ਼ਾਹ ਹੈਰਾਨ ਉਹਨਾਂ ਹੋਰ ਪਾਇਆ ਹੁਣ ਬਾਦਸ਼ਾਹ ਪਾੰਦਾ ਗਿਆ ਇਹ ਕਹਾਣੀ ਸਮਝ ਲੈਣਾ ਇਹ ਬੜੀ ਗਿਆਨ ਵਾਲੀ ਹੈ ਕਿ ਇਨਸਾਨ ਦਾ ਮਨ ਕਿੱਥੇ ਭਰਦਾ ਹੈ ਹੁਣ ਕਹਿੰਦੇ ਕਾਸੇ ਵੀ ਜਦੋਂ ਬਾਦਸ਼ਾਹ ਨੇ سونے ਮੋਹਰੇ ਬਾਪੀਆਂ ਪੂਰੀ ਥਾਲੀ ਉਡੇਲ ਦਿੱਤੀ ਤਾਂ ਕਾਸਾ ਫਿਰ ਵੀ ਖਾਲੀ ਫਕੀਰ ਕਹਿੰਦੇ ਕੀ ਗੱਲ ਬਾਦਸ਼ਾਹ ਤੈਨੂੰ ਕਿਹਾ ਸੀ ਨਾ ਤੇਰੇ ਤੋਂ ਭਰ ਨਹੀਂ ਹੋਣਾ ਤਾਂ ਹੁਣ ਤਾਂ ਬਾਦਸ਼ਾਹ ਨੂੰ ਆਪਣੀ ਨਾ ਹੰਕਾਰ ਜਿਹਦਾ ਹੁੰਦਾ ਨਾ ਈਗੋ ਹੁੰਦੀ ਲੈ ਮੇਰਾ ਬੇਸਤੀ ਹੋ ਜਾਣੀ ਹੈ ਅਗਰ ਮੈਂ ਨਾ ਭਰਿਆ ਹੋਰ ਲਿਆਓ ਕਹਿੰਦੇ ਹੋਰ ਤਾਂ ਲਿਆਂਦਾ ਗਿਆ ਫਿਰ ਪਾਇਆ ਕਸਾ ਫਿਰ ਖਾਲੀ ਬਾਦਸ਼ਾਹ ਪੰਦਾ ਗਿਆ ਪੰਦਾ ਗਿਆ ਪਰ ਫਕੀਰ ਦਾ ਕਸਾ ਭਰੀ ਨਾ ਬਾਦਸ਼ਾਹ ਦਾ ਹੈਰਾਨ ਹੋ ਗਿਆ ਨਾ ਮੱਥੇ ਤੇ ਪਸੀਨਾ ਆਣ ਲੱਗ ਗਿਆ ਕਿ ਇੰਨੇ ਥਾਲ ਭਰ ਭਰ ਕੇ ਸੋਨੇ ਦੀਆਂ ਸ਼ਰਫੀਆਂ ਦੇ ਪਾਤ ਤੇ ਅਗਰ ਇਹੀ ਹਾਲ ਰਿਹਾ ਤਾਂ ਮੇਰਾ ਪੂਰਾ ਖਜ਼ਾਨਾ ਹੀ ਚਲਾ ਜਾਣਾ ਵਿੱਚ ਇਹ ਫੇਰ ਨਹੀਂ ਭਰਨਾ ਕਹਿੰਦੇ ਬੜੀ ਕੋਸ਼ਿਸ਼ ਕੀਤੀ ਬੜਾ ਜੋਰ ਲਾਇਆ ਬਾਦਸ਼ਾ ਨੇ ਆਭੀ ਪਾ ਉਹ ਵੀ ਪਾ ਹੀਰੇ ਪਾ ਮੋਤੀ ਪਾ ਸੋਨਾ ਪਾ ਚਾਂਦੀ ਪਾ ਪਰ ਫਕੀਰ ਆਕਾਸਾ ਫਿਰ ਵੀ ਖਾਲੀ ਤਾਂ ਅਖਰ ਫਕੀਰ ਮੁਸਕਰਾਏ ਕਹਿੰਦੇ ਬਾਦਸ਼ਾ ਕਿਹਾ ਸੀ ਨਾ ਤੇਤੋ ਨਹੀਂ ਭਰਨਾ ਤਾਂ ਕੋਲ ਵਜ਼ੀਰ ਸੀ ਵਜ਼ੀਰ ਸਮਝਦਾਰ ਸੀ ਉਹਨੇ ਕਿਹਾ ਬਾਦਸ਼ਾ ਸਲਾਮਤ ਐਸ ਲਈ ਗੱਲ ਹੰਕਾਰ ਦੀ ਨਹੀਂ ਐਸ ਲਈ ਗੱਲ ਪਿਆਰ ਦੀ ਹੈ ਕਿਤੇ ਆਪਣੀ ਈਗੋ ਵਿੱਚ ਹੰਕਾਰ ਵਿੱਚ ਸਭ ਕੁਝ ਗੁਆ ਹੀ ਨਾ ਬੈਠੀਏ ਕਿਉਂਕਿ ਹਮੇਸ਼ਾ ਜਿਦਾ ਹੰਕਾਰ ਵੱਧਦਾ ਹੈ ਤਾਂ ਬੰਦਾ ਪਾਂਦਾ ਕੁਛ ਨਹੀਂ ਉਲਟਾ ਵਵਾਂਦਾ ਹੀ ਹੈ ਤਾਂ ਹੀ ਤਾਂ ਸ਼ੁਕਰਾਂਤ ਨੇ ਬੜੀ ਪਿਆਰੀ ਗੱਲ ਕਹੀ ਹੈ ਸ਼ੁਕਰਾਂਤ ਪਤਾ ਕੀ ਕਹਿੰਦੇ ਹੈ ਕਿ ਅਗਰ ਆਪ ਵਿੱਚ ਹੰਕਾਰ ਹੈ ਤਾਂ ਆਪ ਕبھی ਈਸ਼ਵਰ ਕੋ ਨਹੀਂ ਦੇਖ ਸਕਤੇ ਕਾਰਨ ਨਾਲ ਕਾਰਨ ਵੀ ਦੱਸਿਆ ਉਹਨਾਂ ਨੇ ਪਤਾ ਕਿਉਂ ਜੇ ਨਾਲ ਹੁਣ ਗੌਰ ਕਰਨਾ ਲਾਈਨ ਉਹਨਾਂ ਦੀ ਕਿੰਨੀ ਪਿਆਰੀ ਹੈ ਕਿ ਅਗਰ ਆਪ ਵਿੱਚ ਹੰਕਾਰ ਹੈ ਤਾਂ ਆਪ ਈਸ਼ਵਰ ਕੋ ਨਹੀਂ ਦੇਖ ਸਕਤੇ क्योंकि हंकारी इंसान हमेशा चीजों और लोगों को नीचे देखता है और जो नीचे देखता है वो कभी उस चीज को देख ही नहीं सकता जो उससे ऊपर है बड़ी प्यारी गल हंकारी इंसान हमेशा चीजा और अपने तो ओ हमेशा तू थले तू थले मैं ऊंचा और कहें अगर आप नीचे देखते हो तो आप उस चीज को कभी देख ही नहीं सकते जो आपसे ਕਹਦੇ ਹੋ ਹੋਰ ਭਗਵਾਨ ਕਿੱਥੇ ਆ? ਈਸ਼ਵਰ ਕਿੱਥੇ ਆ? ਉਹ ਸਾਡੇ ਤੋਂ ਤਾਂ ਜੇ ਉੱਪਰ ਨੂੰ ਦੇਖਣਾ ਹੈ ਨਾ ਤਾਂ ਫੇਰ ਥੱਲੇ ਦੇਖਣਾ ਸਾਨੂੰ ਬੰਦ ਕਰਨਾ ਪੈਣਾ ਹੈ। ਔਰ ਹੰਕਾਰੀ ਇਨਸਾਨ ਕਦੀ ਥੱਲੇ ਦੇਖਣਾ ਬੰਦ ਨਹੀਂ ਕਰਦਾ। ਤੋ ਸਾਰੀ ਜੇ ਸੋਚਦਾ ਹੀ ਮੇਰੇ ਤੋਂ ਥੱਲੇ ਆ। ਹੁੰਦਾ ਕਿ ਨਹੀਂ ਹੰਕਾਰ ਦਾ ਮਤਲਬ ਮੇਰੇ ਤੋਂ ਬੜਾ ਕੋਈ ਹੈ ਨਹੀਂ। ਉਹ ਵੀ ਥੱਲੇ ਮੇਤੋਂ ਉਹ ਵੀ ਥੱਲੇ ਮੇਤੋਂ ਆ ਵੀ ਚੀਜ਼ ਮੇਤੋਂ ਥੱਲੇ ਆ ਵੀ ਇਨਸਾਨ ਮੇਤੋਂ ਥੱਲੇ ਉਹਦਾ ਧਿਆਨ ਹੀ ਹਮੇਸ਼ਾ ਥੱਲੇ ਵੱਲ ਹੁੰਦਾ ਹੈ ਉਹ ਦੂਜਿਆਂ ਨੂੰ ਥੱਲੇ ਕਰਨ ਦੀ ਲਗਾ ਰਹਿੰਦਾ ਹੈ ਤੇ ਈਸ਼ਵਰ ਬੈਠਾ ਹੈ ਭਾਈ ਜੇ ਈਸ਼ਵਰ ਨੂੰ ਦੇਖਣਾ ਤਾਂ ਤੈਨੂੰ ਆਪਣਾ ਧਿਆਨ ਇਸ ਲਈ ਸ਼ੁਕਰਾਨਾ ਦੀ ਗੱਲ ਹਮੇਸ਼ਾ ਯਾਦ ਰੱਖਣਾ ਕਿ ਅਗਰ ਆਪ ਵਿੱਚ ਹੰਕਾਰ ਹੈ ਤਾਂ ਆਪ ਕਦੇ ਈਸ਼ਵਰ ਨੂੰ ਈਸ਼ਵਰ ਕੋ ਨਹੀਂ ਦੇਖ ਸਕਤੇ ਫਿਰ ਨਾਲ ਦੱਸਿਆ ਕਾਰਨ ਵੀ ਆਹੀ ਫਿਰ ਦੁਬਾਰਾ ਲੈ ਇਹ ਦੁਹਰਾਵਾਂਗੇ ਅਗਰ ਆਪ ਵਿੱਚ ਹੰਕਾਰ ਹੈ ਤਾਂ ਆਪ ਈਸ਼ਵਰ ਕੋ ਨਹੀਂ ਦੇਖ ਸਕਤੇ ਕਿਉਂਕਿ ਹੰਕਾਰੀ ਇਨਸਾਨ ਹਮੇਸ਼ਾ ਲੋਗੋ ਔਰ ਚੀਜ਼ੋ ਕੋ ਆਪਣੇ ਸੇ ਨੀਚੇ ਦੇਖਤਾ ਹੈ ਔਰ ਜੋ ਨੀਚੇ ਦੇਖਤਾ ਹੋ ਉਹ ਕਬੀ ਉਸ ਚੀਜ਼ ਕੋ ਦੇਖ ਹੀ ਨਹੀਂ ਸਕਤਾ ਜੋ ਉਸ ਸੇ ਉਪਰ ਹੈ ਇਸ ਲਈ ਕਹਿੰਦੇ ਹੰਕਾਰ ਦਾ ਤਿਆਗ ਕਰੋ ਇਧਰ ਵਜ਼ੀਰ ਨੇ ਜਦੋਂ ਰਾਜੇ ਨੂੰ ਸਮਝਾਇਆ ਤਾਂ ਬਾਦਸ਼ਾਹ ਨੂੰ ਸਮਝ ਆਈ ਤਾਂ ਬਾਦਸ਼ਾਹ ਨੇ ਹੱਥ ਜੋੜੇ ਹੱਥ ਜੋੜੇ ਕਿ ਮਹਾਰਾਜ ਇਹ ਕਾਸਾ ਮੇਤੋ ਨਹੀਂ ਬਾਰ ਹੋਣਾ ਫਕੀਰ ਕਹਿੰਦੇ ਤੂੰ ਤਾਂ ਗਿਆ ਭਰ ਦੇ ਮੰਗੇ ਪਰ ਦੇਵਾਂਗੇ ਹੁਣ ਪਰ ਤਾਂ ਵਜ਼ੀਰ ਬੜਾ ਸਮਝਦਾਰ ਸੀ ਤਾਂ ਵਜ਼ੀਰ ਨੇ ਬਾਦਸ਼ਾਹ ਤੋਂ ਔਰ ਫਕੀਰ ਤੋਂ ਇਜਾਜ਼ਤ ਮੰਗੀ ਕਿ ਮੈਨੂੰ ਥੋੜੀ ਡੇਰ ਦਾ ਸਮਾਂ ਦਿਓ ਕਿਉਂਕਿ ਫਕੀਰਾਂ ਨੇ ਉਠਾਂਗਾ ਭਰ ਕੇ ਜਾਣਾ ਤਾਂ ਬਾਦਸ਼ਾਹ ਪਰ ਨਹੀਂ ਪਾਇਆ ਨਹੀਂ ਪਾਇਆ ਤਾਂ ਹੁਣ ਕੀ ਹੋਇਆ ਕਹਿੰਦੇ ਹੈ ਵਜ਼ੀਰ ਨੇ ਸਮਾਂ ਮੰਗਿਆ ਵਜ਼ੀਰ ਸਮਝਦਾਰ ਸੀ ਵਜ਼ੀਰ ਉੱਥੋਂ ਗਿਆ ਔਰ ਸਮਝ ਲੋ ਗਿਆ ਔਰ ਥੋੜੀ ਡੇਰ ਬਾਅਦ ਜਦੋਂ ਵਾਪਸ ਆਇਆ ਥੋੜੀ ਦੇਰ ਬਾਅਦ ਜਦੋਂ ਵਾਪਸ ਆਇਆ ਤਾਂ ਉਹਦੇ ਕੋਲ ਇੱਕ ਇੱਕ ਕਟੋਰਾ ਸੀ ਔਰ ਉਸ ਕਟੋਰੇ ਵਿੱਚ ਕੀ ਸੀ ਇੱਕ ਚਾਵਲ ਦਾ ਦਾਣਾ ਹੁਣ ਜਦੋਂ ਕਟੋਰੇ ਚ ਚਾਵਲ ਦਾ ਦਾਣਾ ਲੈ ਕੇ ਆਇਆ ਤਾਂ ਬਾਦਸ਼ਾਹ ਨੇ ਪੁੱਛਿਆ ਮੈਂ ਵਜ਼ੀਰ ਕੀ ਲੈ ਕੇ ਆਇਆ ਇਹ ਮੰਤਰੀ ਕਿੱਥੋਂ ਆਇਆ ਤੂੰ ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਨਾ ਬਸ ਮੈਂ ਕਿਤੇ ਉਹ ਆਇਆ ਹਾਂ ਇਹ ਫਕੀਰ ਦਾ ਕਾਸਾ ਭਰਨ ਵਾਸਤੇ ਕੁਝ ਲੈ ਕੇ ਆਇਆ ਹਾਂ ਤਾਂ ਬਾਦਸ਼ਾਹ ਨੇ ਕਿ ਕੀ ਲੈ ਕੇ ਆਇਆ ਹਾਂ ਉਸ ਵੇਲੇ ਉਹਨਾਂ ਜਦੋਂ ਕਟੋਰਾ ਚੱਕਿਆ ਤਾਂ ਬਾਦਸ਼ਾਹ ਨੇ ਇੱਕ ਚਾਵਲ ਦਾ ਦਾਣਾ ਉਹ ਜਿਹਦਾ ਕਾਸਾ ਮੇਰੀਆਂ ਸੋਨੇ ਦੀਆਂ ਮੋਹਰਾਂ ਨਹੀਂ ਭਰ ਸਕੀਆਂ ਇਹਦਾ ਕਾਸਾ ਇੰਨੀਆਂ ਸੋਨੇ ਦੀਆਂ ਮੋਹਰਾਂ ਨਹੀਂ ਭਰ ਸਕੀਆਂ ਆ ਚਾਵਲ ਦਾ ਦਾਣਾ ਭਰ ਦੇਗਾ ਕਹਿੰਦਾ ਮਹਾਰਾਜ ਦੇਖੋ ਤਾਂ ਸਹੀ ਕਿਉਂਕਿ ਜਿੱਥੋਂ ਮੈਂ ਲੈ ਕੇ ਆਇਆ ਉਹ ਬਾਦ ਜੋ ਦੱਸੂਗਾ ਲੈ ਕੇ ਕਿੱਥੋਂ ਆਇਆ ਇਸ ਲਈ ਉਹਨਾਂ ਨੇ ਜੋ ਹੁਕਮ ਕੀਤਾ ਪਹਿਲਾਂ ਉਹ ਪੂਰਾ ਕਰ ਲੈਂਦੇ ਹੋ ਕਹਿੰਦੇ ਵਜ਼ੀਰ ਨੇ ਉਹ ਕਟੋਰੇ 'ਚੋਂ ਚਾਵਲ ਦਾ ਦਾਣਾ ਚੱਕਿਆ ਇਤਨੀ ਉੱਚਾਵਲ ਦਾ ਦਾਣਾ ਫਕੀਰ ਦੇ ਕਟੋਰੇ ਚ ਪਾਇਆ ਤਾਂ ਨਾਲ ਹੀ ਫਕੀਰ ਦਾ ਕਟੋਰਾ ਭਰ ਗਿਆ ਕਟੋਰਾ ਭਰ ਗਿਆ ਕਿਉਂਕਿ ਗੱਲ ਇਹ ਨਹੀਂ ਭਰਿਆ ਕਾ ਦਾਣਾ ਭਰ ਗਿਆ ਵਿੱਚ ਚਾਵਲੀ ਚਾਵਲ ਹੋ ਗਏ ਪੂਰੀ ਤਰ੍ਹਾਂ ਜਗ੍ਹਾ ਰਹੀ ਨਹੀਂ ਗਈ ਪਾਣ ਨੂੰ ਉਹ ਬਾਦਸ਼ਾਹ ਵੀ ਹੈਰਾਨ ਪਰ ਫਕੀਰ ਮੁਸਕਰਾ ਪਏ ਕਿਉਂਕਿ ਕਹਿੰਦੇ ਨਾ ਫਕੀਰਾਂ ਦੀ ਰਮਜ਼ ਫਕੀਰੇ ਸਮਝਦੇ ਐ ਫਕੀਰ ਮੁਸਕਰਾ ਪਏ ਕਹਿੰਦੇ ਵਾਹ ਵਜ਼ੀਰ ਤੂੰ ਸਮਝਦਾਰੀ ਦਿਖਾਈ ਨਹੀਂ ਤਾਂ ਜਿਹੜੀ ਚੀਜ਼ ਨਾਲ ਬਾਦਸ਼ਾਹ ਇੱਕ ਕਟੋਰਾ ਭਰਨਾ ਚਾਹੁੰਦਾ ਸੀ ਉਹ ਚੀਜ਼ ਨਾਲ ਤਾਂ ਗੱਦੀ ਕਟੋਰਾ ਭਰਨਾ ਹੀ ਨਹੀਂ ਸੀ ਤਾਂ ਬਾਦਸ਼ਾਹ ਬੜਾ ਹੈਰਾਨ ਹੋਇਆ ਕਿ ਜਿੱਥੇ ਮੇਰੀਆਂ ਸੋਨੇ ਦੇ ਮੋਹਰੇ ਨਹੀਂ ਭਰ ਸਕੀਆਂ ਇੱਕ ਚਾਵਲ ਦੇ ਦਾਣੇ ਨੇ ਭਰ ਦਿੱਤਾ ਆਖਰੀ ਕਟੋਰਾ ਬਣਿਆ ਕਦਾ ਹੈ ਹੈ ਕੀ ਇਹ ਉਹਨੇ ਚਾਵਲ ਦੇ ਦਾਣੇ ਨਾਲ ਕਿਤਾ ਭਰ ਗਿਆ ਹੁਣ ਬਾਦਸ਼ਾਹ ਨੇ ਹੱਥ ਜੋੜੇ ਫਕੀਰ ਦੇ ਅੱਗੇ ਕਿ ਮਾਰੇ ਪਹਿਲਾਂ ਦੱਸੋ ਕਿ ਮੇਰੀਆਂ ਸੋਨੇ ਦੀ ਮੋੜਾ ਨਾ ਕਟੋਰਾ ਨਹੀਂ ਭਰਿਆ ਇੱਕ ਚਾਵਲ ਦੇ ਦਾਣੇ ਨਾਲ ਕਟੋਰਾ ਭਰ ਗਿਆ ਆਖਰ ਇਹ ਕਟੋਰਾ ਬਣਿਆ ਕਾਦਾ ਹੈ ਔਰ ਚਾਵਲ ਦੇ ਦਾਣੇ ਨਾਲ ਕਿਉਂ ਭਰਿਆ ਮੇਰੀਆਂ ਸੋਨੇ ਦੇ ਮੋੜਾ ਵੀ ਇਹਨੂੰ ਭਰ ਨਾ ਪਾਈਆਂ ਹੀਰੇ ਮੋਤੀ ਭਰ ਨਾ ਪਏ ਬਣਿਆ ਕਾਦਾ ਹੈ ਤਾਂ ਫਕੀਰਾਂ ਨੇ ਰਾਜ ਖੋਲਿਆ ਕਹਿੰਦੇ ਬਾਦਸ਼ਾਹ ਇਹ ਕਟੋਰਾ ਬਣਿਆ ਹੈ ਇਨਸਾਨ ਦੇ ਦਿਲ ਦਾ ਸਮਝ ਦਿਓ ਕਿ ਨਹੀਂ ਜਿਹੜਾ ਬੰਦਾ ਕਹਿੰਦਾ ਨਾ ਆਹ ਚੀਜ਼ ਬਣੀ ਹੈ ਫੁਲਾਨੇ ਦੇ ਮਾਸ ਦੀ ਚਮੜੀ ਦੀ ਉਹ ਕਹਿੰਦੇ ਇਹ ਕਟੋਰਾ ਬਣਿਆ ਇਨਸਾਨ ਦੇ ਦਿਲ ਤੋਂ ਸਮਝਦੇ ਹੋ ਜਿੱਦਾਂ ਇਨਸਾਨ ਨੂੰ ਜਿੰਨਾ ਮਰਜ਼ੀ ਮਿਲੀ ਜਾਵੇ ਇਨਸਾਨ ਦਾ ਦਿਲ ਕਦੀ ਹੁਣ ਫਰਜ਼ ਕਰੋ ਬੰਦਾ ਕਹੇ ਮੈਨੂੰ ਇਨਾ ਕਰੋੜ ਮਿਲ ਜਾਵੇ ਤਾਂ ਦਿਲ ਭਰ ਜਾਊਗਾ ਬੰਦਾ ਕਹਿੰਦਾ ਨਹੀਂ ਹੋਰ ਚਾਹੀਦਾ ਹੈ ਸੋਨੇ ਚਾਂਦੀ ਹੀਰੇ ਮੋਤੀਆਂ ਨਾਲ ਕਦੀ ਬੰਦੇ ਦਾ ਦਿਲ ਭਰਦਾ ਹੈ ਹੁਣ ਬੰਦਾ ਕਹਿੰਦਾ ਨਾ ਮੈਂ ਗਿਆ ਸੀ ਪਿਛਲੇ ਸਾਲ ਦੀਵਾਲੀ ਆਈ ਤਾਂ ਮੈਂ ਸੋਨੇ ਦਾ ਆਹ ਚੀਜ਼ ਖਰੀਦ ਲਈ ਪਰ ਆਇਤ ਕੀ ਦਿਲ ਕਰਦਾ ਵੀ ਖਰੀਦ ਲਵਾਂ ਤੂੰ ਜਿੰਨਾ ਮਰਜ਼ੀ ਆਈ ਜਾਵੇ ਬੰਦੇ ਨੂੰ ਥੋੜਾ ਹੀ ਲੱਗਦਾ ਹੋਰ ਆਵੇ ਹੋਰ ਆਵੇ ਕਹਿੰਦੇ ਸੋਨੇ ਚਾਂਦੀ ਹੀਰੇ ਮੋਤੀਆਂ ਦੇ ਕਦੀ ਬੰਦੇ ਦਾ ਦਿਲ ਜ਼ਮੀਨਾਂ ਜਿੰਨੀਆਂ ਮਰਜ਼ੀ ਬੰਦੇ ਖਰੀਦੀ ਜਾਵੇ ਦਿਲ ਕਦੀ ਕਿਉਂਕਿ ਇਹ ਚੀਜ਼ਾਂ ਦਿਲ ਨੂੰ ਭਰ ਨਹੀਂ ਪਾਉਂਦੀਆਂ ਔਰ ਤੂੰ ਸੋਨੇ ਚਾਂਦੀ ਹੀਰੇ ਮੋਤੀਆਂ ਦਾ ਕਟੋਰੀ ਨੂੰ ਭਰਨ ਦੀ ਕੋਸ਼ਿਸ਼ ਕੀਤੀ ਜੋ ਕਿ ਕਦੀ ਹੋ ਹੀ ਨਹੀਂ ਸਕਦਾ ਸੀ ਤੂੰ ਆਪਣਾ ਪੂਰਾ ਰਾਜਿਆਂ ਦੀ ਦੌਲਤ ਵੀ ਪਾ ਦਿੰਦਾ ਤਾਂ ਵੀ ਨਹੀਂ ਭਰਨਾ ਸੀ ਕਿਉਂਕਿ ਬਣੀ ਹੀ ਦਿਲ ਦਾ ਉਹ ਕਹਿੰਦੇ ਵੀ ਚਾਵਲ ਦੇ ਦਾਣੇ ਨਾਲ ਕਿਦਾਂ ਭਰ ਗਿਆ ਕਹਿੰਦੇ ਇਹ ਤੈਨੂੰ ਵਜ਼ੀਰ ਹੀ ਦੱਸੇਗਾ ਕਿਉਂਕਿ ਜਦੋਂ ਦੱਸਿਆ ਰਮਜ ਨੂੰ ਰਮਜੇ ਕਿ ਕਿਰਾ ਦੀ ਰਾਮ ਤੋਂ ਫਕੀਰ ਰਾਜਾ ਨਾ ਵਜ਼ੀਰ ਨੂੰ ਪੁੱਛਿਆ ਵੀ ਤੂੰ ਚਾਵਲ ਦਾਲ ਨਾ ਕਿੰਨਾ ਪਰ ਗਿਆ ਇਹ ਕਹਿੰਦਾ ਮਹਾਰਾਜ ਜਦੋਂ ਮੈਂ ਦੇਖਿਆ ਨਾ ਉਧਰੋਂ ਫਕੀਰ ਹੈ ਉਧਰ ਕੋਈ ਆਮ ਮੰਗਤਾ ਨਹੀਂ ਹੈ ਕੋਈ ਆਮ ਭਿਖਾਰੀ ਨਹੀਂ ਹੈ ਕਿਉਂਕਿ ਇੱਕ ਭਿਖਾਰੀ ਵਿੱਚ ਉਰ ਫਕੀਰ ਜਮੀਨ ਆਸਮਾਨ ਦਾ ਭਿਖਾਰੀ ਮੰਗਦਾ ਹੈ ਤਾਂ ਫਕੀਰ ਉਹ ਹੁੰਦੇ ਜੋ ਵੰਡਦੇ ਹੈ ਵੀ ਤੁਸੀਂ ਤਾਂ ਵੰਡਣ ਵਾਲੇ ਦਾ ਮੱਥਾ ਲਾ ਲਿਆ ਔਰ ਜਦੋਂ ਮੈਨੂੰ ਇਹ ਸਮਝ ਆਈ ਇਹ ਕੋਈ ਆਮ ਭਿਖਾਰੀ ਨਹੀਂ ਹੈ ਇਹ ਕੋਈ ਫਕੀਰ ਹੈ ਔਰ ਇਹ ਇੰਨਾ ਸੋਨਾ ਵੀ ਕਟੋਰੀ ਚ ਆ ਰਿਹਾ ਖਾਲੀ ਤਾਂ ਮੈਨੂੰ ਵੀ ਆਇਆ ਕਿ ਫਕੀਰਾਂ ਦਾ ਜਵਾਬ ਫਕੀਰੀ ਦੇ ਸਕਦੇ ਇਸ ਲਈ ਮੈਂ ਆਪਣੇ ਗੁਰੂ ਕੋ ਗਿਆ ਸੀ ਮੁਰਸ਼ਿਦ ਨੂੰ ਜਾ ਕੇ ਦੱਸਿਆ ਮੈਂ ਆਪਣੇ ਸਤਗੁਰੂ ਨੂੰ ਦੱਸਿਆ ਗਿਆ ਇਹ ਕਹਾਣੀ ਹੈ ਤਾਂ ਗੁਰੂ ਮੁਸਕਰਾਏ ਉਹ ਯਾਦ ਰੱਖੇ ਬੰਦੇ ਦੇ ਦਿਲ ਦਾ ਘਟੋਰਾ ਇਹਨੂੰ ਦੌਲਤ ਨਾਲ ਨਹੀਂ ਭਰਿਆ ਜਾ ਸਕਦਾ ਕਹਿੰਦੇ ਉਹਨਾਂ ਨੇ ਲਿਆ ਚਾਵਲ ਦਾ ਦਾਣਾ ਔਰ ਚਾਵਲ ਦੇ ਦਾਣੇ ਤੇ ਲਿਖਿਆ ਪ੍ਰਮਾਤਮਾ ਦਾ ਨਾਮ ਕਿ ਲੈ ਇਹ ਜਾ ਕੇ ਘਟੋਰੀ ਚ ਪਾ ਦੇ ਕਿਉਂਕਿ ਜਦ ਵੀ ਦਿਲ ਭਰਨ ਉਹਦੇ ਨਾਮ ਨਾਲ ਹੀ ਭਰਨਾ ਦੁਨੀਆ ਨਾਲ ਭਰ ਨਹੀਂ ਸਕਦਾ ਉਹ ਚਾਵਲ ਦੇ ਦਾਣੇ ਤੇ ਪ੍ਰਭੂ ਦਾ ਨਾਮ ਲਿਖਿਆ ਸੀ RAM ਨਾਮ ਕਹ ਲੋ ਈਸ਼ਵਰ ਦਾ ਨਾਮ ਕਹ ਲੋ ਭਗਵਾਨ ਦਾ ਨਾਮ ਕਹ ਲੋ ਸਾਹੀ ਤਾਂ ਕਹਿੰਦੇ ਨਾ ਬਿੰਦ ਤੁਦ ਹੋਰ ਕੀ ਮੰਗਣਾ ਸਿਰ ਦੁੱਖਾਂ ਕੇ ਦੁੱਖ ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਸੋ ਗੁਰੂਆਂ ਰਹਿਬਰਾਂ ਨੇ ਦੱਸਿਆ ਕਿ ਭੁੱਖਾ ਜਿਹੜੀਆਂ ਮਨ ਦੀਆਂ ਭੁੱਖਾ ਦੁਨੀਆ ਦੀਆਂ ਨਾਲ ਚੀਜ਼ਾਂ ਨਾਲ ਨਹੀਂ ਉਤਰਨੀਆਂ ਦੁਨੀਆ ਦੀ ਜਿੰਨੀਆਂ ਮਰਜੀ ਚੀਜ਼ਾਂ ਆ ਜਾਣ ਸੋਚ ਕੇ ਦੇਖੋ ਅੱਜ ਬੰਦਾ ਕਹੇ ਮੇਰੇ ਕੋ ਗੱਡੀ ਨਹੀਂ ਹੈ ਆ ਜਾ ਵੀ ਇੱਕ ਗੱਡੀ ਤਾਂ ਫੇ ਭੁੱਖ ਪੂਰੀ ਹੋ ਜਾਏਗੀ ਤੇ ਹੁਣ ਦੂਜੀ ਚਾਹੀਦੀ ਹੈ ਇੱਕ ਅੱਧੀ ਹੋਰ ਹੋਵੇ ਤਾਂ ਵਧੀਆ ਹੋਵੇ ਇਹ 5 ਸੀਟਰ ਹੈ ਹੁਣ 7 ਸੀਟਰ ਆਵੇ ਹੁਣ ਬੰਦਾ ਕਵੇ ਅੱਜ ਮੇਕੋ ਘਰ ਨਾ ਛੋਟਾ ਹੈ 4 ਬੈਡਰੂਮ ਦਾ ਚਾਹੀਦਾ ਹੈ ਆਜਾ ਵੀ 4 ਬੈਡਰੂਮ ਦਾ ਫਿਰ ਹੋਣਾ ਯਾਰ ਥੋੜਾ ਹੋਰ ਵੱਡਾ ਹੋ ਜਾਵੇ ਡਬਲ ਸਟੋਰੀ ਹੋ ਜਾਵੇ 트리플 ਸਟੋਰੀ ਹੋ ਜਾਏ ਸੋ ਦੁਨੀਆ ਦੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਆ ਜਾਣ ਮਨ ਨੇ ਕਦੀ ਨਹੀਂ ਕਹਿਣਾ ਦਿਲ ਨੇ ਕਦੀ ਬੱਸ ਪਰ ਕਹਿੰਦੇ ਜਦੋਂ ਉਹਦਾ ਨਾਮ ਅੰਦਰ ਤੋਂ ਉਤਰਦਾ ਹੈ ਨਾ ਦੇਹ ਨਾਮ ਸੰਤੋਖੀ ਉਤਰੇ ਮਨ ਕੀ ਉਹਦੇ ਨਾਮ ਦੇ ਨਾਲ ਹੀ ਸੰਤੁਸ਼ਟੀ ਆਣੀ ਹੈ ਉਹਦਾ ਨਾਮ ਜਦੋਂ ਅੰਦਰ ਜਾਂਦਾ ਤਾਂ ਫੇਰ ਹੀ ਇਨਸਾਨ ਦੀ ਭੁੱਖਾ ਉਹ ਕਹਿੰਦਾ ਐਚਾ ਨਹੀਂ ਜਦੋਂ ਹੁਣ ਈਸ਼ਵਰ ਮੇਰੇ ਨਾਲ ਸਭ ਕੁਝ ਮੇਰੇ ਕੋਲ ਸ਼ੁਕਰ ਹੈ ਫਿਰ ਅੰਦਰ ਇੱਕ ਸੰਤੁਸ਼ਟੀ ਆਣੀ ਸ਼ੁਰੂ ਹੋ ਜਾਂਦੀ ਹੈ ਤਾਂ ਹੀ ਤਾਂ ਮਹਾਤਮਾ ਬੋਧ ਨੇ ਬੜੀ ਪਿਆਰੀ ਗੱਲ ਕਹੀ ਹੈ ਕਹਿੰਦੇ ਮੋਕਸ਼ ਕਿਹਨੂੰ ਕਹਿੰਦੇ ਹੈ ਤਰਾ ਸਮਝਣਾ ਸਾਰਿਆਂ ਨੇ ਇਨਸਾਨ ਕੋਈ ਕੋਈ ਕਹਿੰਦਾ ਨਾ ਆਤਮਾ ਭਟਕਦੀ ਹੈ ਕੋਈ ਕਹਿੰਦਾ ਕਿ ਇਹਨੂੰ ਮੋਕਸ਼ ਮਿਲ ਗਿਆ ਉਹ ਕਹਿੰਦੇ ਮੋਕਸ਼ ਦਾ ਮਤਲਬ ਕੀ ਹੈ ਇਹਦਾ ਮਤਲਬ ਇਹ ਹੈ ਉreturnData ਗੌਰ ਕਰਨਾ ਮ੍ਰਿਤਿਉ ਕਿਹਨੂੰ ਕਹਿੰਦੇ ਔਰ ਮੋਕਸ਼ ਕਿਹਨੂੰ ਕਹਿੰਦੇ ਆ ਮਹਾਤਮਾ ਮੁਦ ਕਹਿੰਦੇ ਆ ਕਿ ਅਗਰ ਇਨਸਾਨ ਮਰ ਗਿਆ ਪਰ ਉਹਦੀ ਇੱਛਾਵਾਂ ਜਿੰਦਾ ਹੈ ਤਾਂ ਫਿਰ ਉਹ ਟੱਗੇਗਾ ਉਹਨੂੰ ਦੁਬਾਰਾ ਜੁਨੀ ਲੈਣੀ ਪੈਣੀ ਹੈ ਔਰ ਅਗਰ ਇਨਸਾਨ ਜਿੰਦਾ ਹੈ ਪਰ ਉਹਦੀ ਇੱਛਾਵਾਂ ਖਤਮ ਹੋ ਗਈਆਂ ਤਾਂ ਸਮਝ ਲਓ ਉਹਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ ਕਿਉਂਕਿ ਸਾਡੀ ਇੱਛਾਵਾਂ ਹੀ ਸਾਨੂੰ ਦੁਬਾਰਾ ਜ਼ਿੰਦਗੀ ਚ ਲੈ ਕੇ ਇਹ ਗੱਲ ਯਾਦ ਰੱਖਣਾ ਹੁਣ ਬੰਦੇ ਇੱਛਾ ਨੂੰ ਮੈਨੂੰ ਉਹ ਚੀਜ਼ ਚਾਹੀਦੀ ਹੈ ਨਹੀਂ ਮਿਲੀ ਤਾਂ ਦੁਬਾਰਾ ਨੂੰ ਜੁਨੀ ਉੱਚਾਈ ਲੈ ਕੇ ਆਂਦੀ ਹੈ ਉਹਨੂੰ ਇਸ ਲਈ ਜਿਹੜੀ ਇੱਛਾਵਾਂ ਖਤਮ ਤਾਂ ਫਿਰ ਬੰਦੇ ਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ ਔਰ ਇਹ ਇੱਛਾਵਾਂ ਕਿਦਾਂ ਖਤਮ ਹੁੰਦੀਆਂ ਉਹਦੇ ਨਾਮ ਨਾਲ ਜੁੜ ਕੇ ਇਹਦਾ ਮਤਲਬ ਇਹ ਨਹੀਂ ਕਿ ਬੰਦਾ ਜੀਵਨ ਦਾ ਆਨੰਦ ਨਹੀਂ ਲੈਂਦਾ ਫਿਰ ਬੰਦਾ ਹਰ ਚੀਜ਼ ਦਾ ਪੂਰਾ ਪੂਰਾ ਆਨੰਦ ਲੈਂਦਾ ਹੈ ਵੇ ਤਾਂ ਉਹਦੇ ਹੱਥ ਤੇ ਇੱਕ ਸੁੱਕੀ ਰੋਟੀ ਵੀ ਹੋਵੇ ਨਾ ਸੁੱਕੀ ਰੋਟੀ ਦਾ ਵੀ ਉਨਾ ਹੀ ਆਨੰਦ ਲੈਂਦਾ ਹੈ ਪਰ ਇੱਕ ਇਨਸਾਨ ਜਿਹੜਾ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ ਉਹਨੂੰ 36 ਪ੍ਰਕਾਰ ਦੇ ਭਗਵਾਨ ਵੀ ਦੇ ਦੋ ਤਾਂ ਉਹਨੂੰ ਲੈ ਕੇ ਵੀ ਟੈਨਸ਼ਨ ਰਹਿੰਦੀ ਆ ਹਾਏ ਭਗਵਾਨ ਤਾਂ ਹੈ ਪਰ ਉਹ ਟੈਨਸ਼ਨ ਉਹ ਚਿੰਤਾ ਉਹ ਫਿਕਰ ਉਹਦਾ ਵੀ ਸਵਾਦ ਜਾਂ ਉੱਥੇ ਹੀ ਬੰਦਾ ਸੋਚਦਾ ਹੈ ਆਹ ਦਾਲ ਦੀ ਜਗ੍ਹਾ ਉਹ ਕਿਉਂ ਨਹੀਂ ਆਹ ਸਬਜ਼ੀ ਦੀ ਜਗ੍ਹਾ ਉਹ ਸਬਜ਼ੀ ਕਿਉਂ ਨਹੀਂ ਤਾਂ ਜਿਹੜਾ ਰੱਬ ਨੂੰ ਮੰਨਣ ਵਾਲਾ ਸ਼ੁਕਰ ਕਰਨ ਵਾਲਾ ਹੈ ਉਹ ਕਹਿੰਦਾ ਇਹ ਫਰਕ ਨਹੀਂ ਪੈਂਦਾ ਮੇਰੇ ਕੋ ਕੀ ਨਹੀਂ ਹੈ ਫਰਕ ਇਹ ਪੈਂਦਾ ਜੋ ਮੇਰੇ ਕੋ ਹੈ ਮੈਂ ਉਹਦਾ ਆਨੰਦ ਸਮਝ ਦਿਓ ਆਪਣੀ ਸੋਚ ਨੂੰ ਤਾਂ ਹੀ ਸੰਤ ਦਾदूदयाल ਦੀ ਗੱਲ ਤੇ ਆਈਏ ਕਿ satsang ਪਾਇਆ ਸੁਖ ਉਪਜਾ ਦਿਲ دریا ਕਹਿੰਦੇ satsang ਨਾਲ ਜੁੜੇਗਾ satsang 'ਚ ਜਾਏਗਾ ਇਹ ਨੇਕੀਆਂ ਦੇ ਬੀਜ ਬੋਂਦਾ ਰਹੇਗਾ ਤਾਂ ਤੇਰੇ ਜੀਵਨ 'ਚ ਸੁਖ ਪੈਦਾ ਹੁੰਦੇ ਰਹਿਣਗੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜੇ ਮੈਨਾਂ ਮੈਨੂੰ ਆਪਣੇ ਘਰ ਨੂੰ ਭਰਨਾ ਹੈ ਤਾਂ ਮੈਨੂੰ ਬਾਰ-ਬਾਰ ਬੀਜ ਬੋਣਾ ਕਹਿਣਾ ਹੀ ਹੈ ਥੋੜੀ ਕਿ ਇੱਕ ਵਾਰੀ ਬੀਜ ਬੋਲਿਆ ਇੱਕ ਵਾਰ ਫਸਲ ਆ ਗਈ ਤਾਂ ਹੁਣ ਅਗਲੇ ਸਾਲ ਕੁਝ ਕਰਨਾ ਹੀ ਨਹੀਂ ਹੈ ਹੁੰਦਾ ਐਦਾਂ ਜਵਾਬ ਦੇ ਦਿਓ ਕਿਉਂਕਿ ਬੰਦਾ ਤਾਂ ਕਹਿੰਦਾ ਸਾਲ 'ਚ ਤਿੰਨ ਚਾਰ ਵਾਰ ਫਸਲ ਬੋਈਏ ਹੁਣ ਆਲੂ ਬੀਜ ਲਿਆ ਹੁਣ ਮੱਕੀ ਦਾ ਟਾਈਮ ਆ ਗਿਆ ਹੁਣ ਕਣਕ ਦਾ ਬੰਦਾ ਕਰਦਾ ਹੀ ਰਹਿੰਦਾ ਪਤਾ ਹੈ ਕਿ ਕਰਦਾ ਰਹੂੰਗਾ ਤਾਂ ਮੇਰੇ ਘਰ 'ਚ ਦਾਤ ਆਂਦੀ ਰਹੇਗੀ ਇਸੇ ਤਰ੍ਹਾਂ ਸਤਸੰਗੰਦਰ ਜਾਂਦੇ ਰਹਾਂਗੇ ਸਿਮਰਨ ਕਰਦੇ ਰਹਾਂਗੇ ਤਾਂ ਜੀਵਨ 'ਚ ਸੁੱਖਾਂ ਦੀ ਸਮਝਦੇ ਹੋ ਕਿ ਨਹੀਂ ਪ੍ਰਾਪਤੀ ਹੁੰਦੀ ਰਹਿਣੀ ਹੈ ਸੁੱਖ ਆਂਦੇ ਰਹਿਣੇ ਆ ਫਿਰ ਕੋਈ ਕਮੀ ਨਹੀਂ ਰਹੇਗੀ ਇਸ ਲਈ ਸਤਸੰਗ ਕਰਨ ਲੱਗਿਆਂ ਸਤਸੰਗ ਵਿੱਚ ਜਾਣ ਲੱਗਿਆਂ ਸਿਮਰਨ ਕਰਨ ਲੱਗਿਆਂ ਕਦੀ ਢੇਲ ਨਾ ਕਰੋ ਅਗਰ ਜੀਵਨ ਚ ਖੁਸ਼ੀਆਂ ਚਾਹੀਦੀਆਂ ਸੋ ਸਤਸੰਗ ਪਾਇਆ ਸੁਖ ਉਪਜਾ ਦਿਲ ਦਰਿਆ ਕਹਿੰਦੇ ਦਿਲ ਭਰਪੂਰ ਹੁੰਦਾ ਚਲਾ ਜਾਏਗਾ ਅੰਦਰੋਂ ਆਪੇ ਹੀ ਲੱਗੇਗਾ ਕਿ ਹੁਣ ਮੈਨੂੰ ਕਿਸੇ ਚੀਜ਼ ਦੀ ਕਮੀ ਤੇਰਾ ਸੋਚ ਕੇ ਦੇਖੋ ਹੁਣ ਕਈ ਵਾਰ ਬੰਦਾ ਕਹਿੰਦਾ ਮਾਲਕ ਮਿਲ ਗਿਆ ਤਾਂ ਮੈਨੂੰ ਲੱਗਦਾ ਸਭ ਕੁਝ ਹੁਣ ਕੀ ਮੰਗਾ ਕੀ ਹੁਣ ਤਾਂ ਪਤਾ ਕਿ ਦਾਤਾ ਹੀ ਮਿਲ ਗਿਆ ਤਾਂ ਮੰਗਣ ਦੀ ਲੋੜ ਕੀ ਹੈ ਜੇ ਦਾਤਾ ਨਾਲ ਹੈ ਜਦੋਂ ਲੋੜ ਹੋਣੀ ਆਪੇ ਦਾਤੇ ਨੇ ਦਾਤਾ ਜਦੋਂ ਦਾਤਾ ਨਾਲ ਤਾਂ ਹਰ ਜਗ੍ਹਾ ਜਿੱਦਾਂ ਕਿ ਬੱਚੇ ਨੂੰ ਪਤਾ ਬਾਪ ਮੇਰੀ ਉਂਗਲ ਫੜ ਕੇ ਤੁਰਿਆ ਤਾਂ ਜਿੱਥੇ ਮੈਨੂੰ ਜੜੀ ਚੀਜ਼ ਦੀ ਲੋੜ ਹੋਣੀ ਹੈ ਪਿਤਾ ਨੇ ਆਪ ਹੀ ਲੈ ਦੇਣੀ ਹੈ ਲੈ ਦੇਣੀ ਕਿਵੇਂ ਕਦੀ ਹੁਣ ਜਿਹੜੇ ਬੱਚਿਆਂ ਨੂੰ ਬੋਲਣਾ ਨਹੀਂ ਆਉਂਦਾ ਤੇ ਜਿਹੜੇ ਬੱਚਿਆਂ ਨੂੰ ਹਾਲੇ ਮੰਗਣਾ ਨਹੀਂ ਆਉਂਦਾ ਹਾਲੇ ਉਹ ਗੋਦ ਵਿੱਚ ਹੈ ਜਾਂ ਹਾਲੇ ਉਂਗਲੀ ਫੜ ਕੇ ਤੁਰਈ ਹੈ ਸਮਝ ਨਹੀਂ ਹੈ ਤਾਂ ਉਹਦੀ ਫਿਕਰ ਵੀ ਮਾਤਾ ਪਿਤਾ ਨੂੰ ਹੁੰਦੀ ਹੈ ਕਿ ਨਹੀਂ ਤੇ ਲੈ ਵੀ ਹੁਣ ਸਰਦੀ ਆ ਰਹੀ ਇਹਨੂੰ ਗਰਮ ਕੱਪੜੇ ਦੇਣੇ ਹੁਣ ਗਰਮੀ ਆ ਗਈ ਤਾਂ ਇਹਨੂੰ ਠੰਡੇ ਕੱਪੜੇ ਦੇਣੇ ਆ ਜਾਂ ਮੇਰੇ ਬੱਚੇ ਨੇ ਜਾਣਾ ਪੈਰੇ ਚ ਬੂਟ ਪਾਣੇ ਆ ਜਾਂ ਹੁਣ ਇਹਦੇ ਸਿਰ ਤੇ ਕੈਪ ਦੇਣੀ ਉਹਨੂੰ ਨਹੀਂ ਫਿਕਰ ਹੁੰਦੀ ਮਾਵਾ ਪਹਿਲੇ ਹੀ ਪੂਰਾ ਇੰਤਜ਼ਾਮ ਕਰਕੇ ਰੱਖਦੇ ਆ ਕਿਉਂਕਿ ਪਤਾ ਹੈ ਪਿਆਰ ਹੈ ਇਸੇ ਤਰ੍ਹਾਂ ਉਹ ਪ੍ਰਭੂ ਨੂੰ ਵੀ ਸਾਡਾ ਨਾਲ ਪਿਆਰ ਹੈ ਬਸ ਉਹਦੇ ਵਿਸ਼ਵਾਸ ਤੇ ਇਨਸਾਨ ਆਪਣਾ ਕਰਮ ਕਰੇ ਤਾਂ ਦਾਤਾਂ ਹੀ ਤਾਂ ਕਮੀ ਉਹ ਨਾ ਕਰੀ ਜੀਵਨ ਚ ਕਹਦੇ ਹੋ ਇਸ ਲਈ satsang ਪਾਇਆ ਸੁਖ ਉਪਜਾ ਦਿਲ ਦਰਿਆ ਭਰਪੂਰ ਗੁਰੂ ਯੁਕਤੀ ਸੇ ਹਰੀ ਮਿਲੇ ਦਾਦੂ ਮੂਰਖ ਸਮਝੇ ਤੋ ਕਹਿੰਦੇ ਗੁਰੂ ਯੁਕਤੀ ਨਾਲ ਹੈ ਗੁਰੂ ਇਹੀ ਯੁਕਤੀ ਦਿੰਦਾ ਹੈ ਕਿ ਤੇਰਾ ਪ੍ਰਭੂ ਪਰਮਾਤਮਾ ਤੇਰੇ ਅੰਦਰ ਹੀ ਬੈਠਾ ਹੈ ਇਸ ਲਈ ਯੁਕਤੀ ਸਮਝ ਲੈ ਸਮਝ ਉਸ ਨੂੰ ਨਾਮ ਦੇ ਨਾਲ ਜੋੜ ਸ਼ਬਦ ਦੇ ਨਾਲ ਜੋੜ ਤਾਂ ਕਿ ਤੇਰੀ ਤਾਰ ਜਿਹੜੀ ਨਾ ਪ੍ਰਭੂ ਨਾਲ ਜੁੜੇ ਤਾਂ ਤੇਰੇ ਜੀਵਨ ਚ ਉਹਦੀ ਤੈਨੂੰ ਪ੍ਰਾਪਤੀ ਹੋ ਸਕੇ ਸਮਝਦੇ ਹੋ ਕਿ ਨਹੀਂ ਔਰ ਦੂਸਰੀ ਗੱਲ ਇਹ ਵੀ ਕਹਿਣਾ ਚਾਹਾਂਗੇ ਜੇ ਇੱਥੇ ਸਾਨੂੰ ਸ਼੍ਰੀ ਕ੍ਰਿਸ਼ਨ ਦਾ ਵਚਨ ਯਾਦ ਆ ਗਿਆ ਸ਼੍ਰੀ ਕ੍ਰਿਸ਼ਨ ਕਹਿੰਦੇ ਹੈ ਕਿ ਹਰ ਮੁੱਲਿਆਵਾਨ ਚੀਜ਼ ہر مولیا وان چیز کے لیے قیمت ادا کرنی پڑتی ہے کامیابی راتوں رات نہیں ملتی ہر مولیا وان چیز کے لیے قیمت ادا کرنی پڑتی ہے کامیابی کبھی راتوں رات نہیں ملتی اگر کامیابی چاہیے تو وشواس اور دھائریے کے ساتھ محنت جاری رکھیں دیکھو کتنی پیاری گل گئی ہے شری کرشن نے اے دسیا انہاں واسطے کہ کئی ویرا انسان سوچدا ہے کہ میں ہن کیتا تا ہونی چیز مینوں ਮੈਨੂੰ ਸਫਲਤਾ ਕਿਉਂ ਨਹੀਂ ਮਿਲ ਰਹੀ ਮੈਨੂੰ ਕਾਮਯਾਬੀ ਕਿਉਂ ਨਹੀਂ ਮਿਲ ਰਹੀ ਉਹ ਕਹਿੰਦੇ ਹਰ ਮੁੱਲਿਆਵਾਨ ਚੀਜ਼ ਉਹਦੇ ਵਾਸਤੇ ਕੀਮਤ ਵੀ ਅਦਾ ਕਰਨੀ ਪੈਂਦੀ ਔਰ ਸਫਲਤਾ ਕਦੀ ਇੱਕ ਰਾਤ ਚ ਉਹਦੇ ਵਾਸਤੇ ਨਿਰੰਤਰ ਲਗਾਤਾਰ ਪ੍ਰਯਾਸ ਕਰਨਾ ਲਗਾਤਾਰ ਕੋਸ਼ਿਸ਼ ਕਰਨੀ ਹੁਣ ਕਈ ਵਾਰਾ ਬੰਦਾ ਕਹਿੰਦਾ ਨਾ ਮੈਂ ਨਾਮ ਦੀ ਦਾਤ ਲਈਦਾ ਬੈਠਾ ਅੱਜ ਮੈਨੂੰ 10 ਦਿਨ ਹੋ ਗਏ ਸਿਮਰਨ ਕਰਦੇ ਰੱਬ ਨਹੀਂ ਮਿਲਿਆ ਉਹ ਕਹਿੰਦੇ ਹਰ ਮੁੱਲਿਆਵਾਨ ਚੀਜ਼ ਦੀ ਕੀਮਤ ਦੇਣੀ ਪੈਂਦੀ ਔਰ ਸਫਲਤਾ ਰਾਤੋ ਰਾਤ ਉਹਦੇ ਵਾਸਤੇ ਨਿਰੰਤਰ ਲਗਾਤਾਰ ਕੋਸ਼ਿਸ਼ ਕਰਨੀ ਨਾਲੋਂ ਤਿੰਨ ਚੀਜ਼ਾਂ ਦੱਸੀਆਂ ਇਹ ਵਿਸ਼ਵਾਸ ਔਰ ਧैर्य ਆ ਕੇ ਸਾਥ ਮਿਹਨਤ ਜਾਰੀ ਰੱਖੇ ਫਿਰ ਸਫਲਤਾ ਜ਼ਰੂਰ ਇਸ ਲਈ ਇਥੇ ਕਿ ਵਿਸ਼ਵਾਸ ਔਰ ਧैर्य ਵਿਸ਼ਵਾਸ ਔਰ ਧैर्य ਦਾ ਮਤਲਬ ਸਬਰ ਰੱਖ ਵਿਸ਼ਵਾਸ ਰੱਖ ਜਿਵੇਂ ਮੈਂ ਮਿਹਨਤ ਕਰ ਰਿਹਾ ਤਾਂ ਮੈਨੂੰ ਕਾਮਯਾਬੀ ਵੀ ਜ਼ਰੂਰ ਮੈਨੂੰ ਸਫਲਤਾ ਜ਼ਰੂਰ ਔਰ ਮੇਰੇ ਜੀਵਨ ਦਾ ਸੁੱਖ ਸਮਰiddhi ਖੁਸ਼ੀ ਜ਼ਰੂਰ ਆਏਗੀ ਬਸ ਕਰਮ ਕਰ ਮਿਹਨਤ ਕਰੀ ਜਾ ਧਰਮ ਆਪਣੇ ਜਾਰੀ ਰੱਖ ਤਾਂ ਪ੍ਰਭੂ ਦੀ ਕਿਰਪਾ ਵੀ ਜ਼ਰੂਰ ਹੋਏਗੀ